ਤੇ ਮੌਸਮ ਹੋ ਗਿਆ ਖਰਾਬ ਦੋਸਤੋ, ਤੇ ਹੁਣ ਅੱਗੇ ਨੂੰ ਵਧਦੇ ਆ। ਵਿਊ ਦੇਖੋ ਪਿੱਛੇ, ਬਹੁਤ ਸੋਹਣਾ ਵਿਊ ਆ। ਮੈਂ ਕੈਮਰਾ ਘੁਮਾ ਕੇ ਦਿਖਾਉਣਾ ਤੁਹਾਨੂੰ। ਦੇਖੋ ਵਿਊ ਕਿੰਨਾ ਵਧੀਆ। ਉਹ ਮੌਸਮ ਬਹੁਤ ਖਰਾਬ ਆ, ਹਵਾ ਇੰਨੀ ਠੰਡੀ ਆ ਨਾ, ਸਰੀਰ ਨੂੰ ਐ ਚੀਰਦੀ ਜਾਂਦੀ ਆ। ਤੇ ਆਪਾਂ ਚੱਲੇ ਹੁਣ ਐਵਰੈਸਟ ਵਿਊ ਪੁਆਇੰਟ ਤੇ। ਇੱਧਰੋਂ ਇੱਧਰ ਨੂੰ ਜਾਣਾ ਵਾ ਤੇ ਇੱਧਰੋਂ ਆਏ ਆ। ਤੇ ਵਿਊ ਦੇਖੋ ਥੱਲੇ, ਵਧੀਆ। ਅੱਗੇ ਨੂੰ ਮੌਸਮ ਖਰਾਬ ਹੋਈ ਜਾਂਦਾ। ਹਜੇ ਟਾਈਮ ਵੀ ਕੋਈ ਜ਼ਿਆਦਾ ਨਹੀਂ ਹੋਇਆ, ਮੈਨੂੰ ਲੱਗਦਾ ਨੌ ਕੁ ਵਜੇ ਦਾ ਟਾਈਮ ਹੋਊਗਾ ਸਵੇਰ ਦਾ। ਔਰ ਮੈਂ ਇਸ ਟਾਈਮ ਹੈਗਾ ਚਾਰ ਹਜ਼ਾਰ ਮੀਟਰ ਦੇ ਨੇੜੇ, I think ਉਨਤਾਲੀ ਕੋ ਸਮਥਿੰਗ ਆ। ਹਾਂ, ਆ ਦੇਖੋ ਯਾਕ ਕਿੱਥੇ ਤੁਰੀ ਫਿਰਦੀ, ਪਹਾੜੀ ਗਾਂ ਜਮਾਂ ਕਿਨਾਰੇ ਤੇ ਆ। ਤੇ ਆ ਮੈਂ ਜਾਣਾ ਇੱਧਰ ਨੂੰ ਉੱਤੇ ਨੂੰ ਉੱਤੇ। ਹੁਣ ਪਹਾੜ ਤੇ ਇੱਥੇ ਨਾ ਸਪਾਟ ਜੀ ਜਗ੍ਹਾ ਆ ਗਈ ਜਮੀ ਪੱਧਰੀ ਜੀ। ਹੁਣ ਇੱਥੋਂ ਐਂ ਕਰਕੇ ਉੱਧਰ ਉੱਤੇ ਨੂੰ ਜਾਣਾ, ਧੁੰਦ ਬੜੀ ਆ। ਆ ਦੇਖੋ, ਤੇ ਇੱਥੇ ਹੈਲੀਕਾਪਟਰ ਉਤਰਦੇ ਆ, ਬਸ ਇੱਥੋਂ ਥੋੜੀ ਦੂਰ ਹੀ ਆ ਐਵਰੈਸਟ ਹੋਟਲ ਵਿਊ ਪੁਆਇੰਟ। ਤੇ ਇੱਥੇ ਹੈਲੀਕਾਪਟਰ ਉਤਰਦੇ ਆ ਜਗ੍ਹਾ ਤੇ, ਜੇ ਕਿਸੇ ਨੂੰ ਰੈਸਕਿਊ ਹੋਣਾ, ਥੱਲੇ ਜਾਣਾ ਸਿੱਧਾ। ਤੇ ਆਹ ਵਾ ਹੋਟਲ ਐਵਰੈਸਟ ਵਿਊ, ਤਿੰਨ ਅੱਠ ਅੱਠ ਜ਼ੀਰੋ ਮੀਟਰ। ਤੇ ਦੋਸਤੋ, ਇੱਥੇ ਅੱਜ ਮੌਸਮ ਖਰਾਬ ਆ, ਕੁਝ ਦੇਖਣ ਨੂੰ ਹੈ ਨਹੀਂ। ਤੇ ਆ ਐਵਰੈਸਟ ਐਵਰੈਸਟ ਵਿਊ ਹੋਟਲ ਦਾ ਵਿਊ ਆ ਮੂਹਰੇ, ਤੇ ਹਾਈਟ ਹੈਗੀ ਆ ਤਿੰਨ ਅੱਠ ਅੱਠ ਜ਼ੀਰੋ ਮੀਟਰਸ। ਤੇ ਹੁਣ ਇੱਥੋਂ ਮੈਂ ਅੱਗੇ ਸਰਕਿਟ ਕੱਟਾਂਗੇ ਇੱਦਾਂ, ਨਾਲ ਦੀ ਵਿਲੇਜ ਪੈਂਦੀ ਹੈ ਕੁੰਭੂ ਕੁਝ, ਪਤਾ ਨਹੀਂ ਕੀ ਨਾਮ ਆ ਉਹਦਾ, ਉਹ ਦੇਖਦੇ ਹੋਏ ਫਿਰ ਥੱਲੇ ਨਾਮਚੇ ਬਾਜ਼ਾਰ।
Yeah, but then I can't see anything.